ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਅੱਜ ਪਹੁੰਚੇ ਹਾਂ ਬਠਿੰਡਾ ਦੇ 18ਵੇਂ ਵਿਰਾਸਤੀ ਮੇਲੇ ਦਾ ਅੱਜ ਝਲਕੀਆਂ ਤੁਹਾਨੂੰ ਦਿਖਾਉਣ ਲਈ ਆਏ ਹਾਂ। ਤੁਹਾਨੂੰ ਅੰਦਰ ਜਾ ਕੇ ਝਲਕੀਆਂ ਦਿਖਾਉਂਦੇ ਹਾਂ। ਪੂਰੇ ਸ਼ਹਿਰ ਦੇ ਵਿੱਚ ਹੀ ਗੇੜਾ ਦਿੱਤਾ ਜਾਊਗਾ। ਤੁਹਾਨੂੰ ਦੱਸ ਦਈਏ ਕਿ ਬਠਿੰਡਾ ਜਿਹੜਾ ਵਿਸ਼ਾਲ ਵਿਰਾਸਤੀ ਮੇਲਾ ਜਿਹੜਾ ਹੈਗਾ, ਇਹ ਵੱਖ-ਵੱਖ ਰੰਗਾਂ ਤੋਂ ਦਿਖਾ ਦਿੰਦੇ ਹਾਂ। ਚਲੋ ਜੀ, ਇੱਥੋਂ ਸ਼ੁਰੂ ਕਰਦੇ ਹਾਂ। ਇਹਦੇ ਵਿੱਚ ਊਠ, ਘੋੜੇ, ਹਾਥੀ ਤੇ ਪੰਜਾਬੀ ਵਿਰਸੇ ਦੇ ਵੱਖ-ਵੱਖ ਰੰਗ ਇਹਦੇ ਵਿੱਚ ਦਿਖਾਏ ਜਾਂਦੇ ਆ। ਦੇਖੋ ਤੁਸੀਂ, ਊਠ ਬੜੇ ਸੋਹਣੇ ਸਜਾਏ ਨੇ। ਲਓ ਜੀ। ਬਾਬੇ ਦਿਖਾਉਂਦੇ ਆ, ਬਹੁਤ ਮਸ਼ਹੂਰ ਹੈ ਬਾਬੇ ਜਿਹੜੇ ਜੋਗੀ, ਜੋਗੀਆਂ ਦਾ ਤੁਹਾਨੂੰ ਦਿਖਾਉਂਦੇ ਆ ਬੀਨ, ਬੀਨ ਬਾਜਾ।
ਬਹੁਤ ਵਧੀਆ ਨਜ਼ਾਰਾ ਹੈ। YouTube ਦੇ ਪੱਤਰ ਪੱਤਰ ਹੋ ਗਏ ਸੀਗੇ, YouTube ਦੇ ਪੱਤਰ ਹੋ ਗਏ ਸੀਗੇ। ਅੱਛਾ, ਪਤਾ ਨਹੀਂ ਤਾਂ ਹੋਰ ਦਿਖਾਉਂਦੇ ਆ ਰੰਗ ਬਰੰਗਾ ਵਿਰਾਸਤੀ ਮੇਲਾ ਬਠਿੰਡਾ ਦਾ, ਇਹ 18ਵਾਂ ਵਿਰਾਸਤੀ ਮੇਲਾ। ਇਹਦੇ ਵਿੱਚ ਵੱਖ-ਵੱਖ ਸਕੂਲ, ਵੱਖ-ਵੱਖ ਸੰਸਥਾਵਾਂ। ਆਹ ਦੇਖੋ ਬੱਚੇ ਕਿੱਡੇ ਸੋਹਣੇ ਲੱਗਦੇ ਆ। ਕੀ ਲਿਖਿਆ? ਰੁੱਖ, ਅੱਛਾ, ਰੁੱਖ ਅਤੇ ਕੁੱਖ, ਰੁੱਖ ਅਤੇ ਕੁੱਖ ਦੋਵੇਂ ਦਰਦ ਫਰੋਲ ਇੱਕ ਦੂਜੇ ਦੇ ਦੁੱਖ ਦੀ ਰਗ ਨੂੰ ਰਹੇ ਜੀ। ਬਹੁਤ ਵਧੀਆ ਮੈਸੇਜ ਤਾਂ। ਦੇਖੋ, ਉਹ ਦਰਖਤ ਬੈਠਾ ਇੱਕ ਬਹੁਤ ਸੋਹਣਾ। ਸਾਰੇ ਦਿਖਾ ਦਿੰਦੇ।
ਇਹਨੇ ਐਨਕਾਂ ਪਤਾ ਕਿਹੜੀਆਂ ਲਾਈਆਂ?
ਹੋਰ ਵੀ ਦਿਖਾਉਂਦੇ ਆ, ਅੱਡ ਅੱਡ ਟਰਾਲੀਆਂ ਦੇ ਨਾ ਅੱਡ ਅੱਡ ਮੈਸੇਜ ਦਿੱਤੇ ਹੋਏ ਆ, ਕੋਈ ਪੰਜਾਬੀ ਕਲਚਰ ਦਾ ਹੈ, ਕੋਈ ਸੋਸ਼ਲ ਮੈਸੇਜ ਹੈ। ਤੇ ਇਹ ਹੈਗਾ ਜੀ ਸੈਰ ਸਪਾਟਾ ਮਾਲਵਾ ਹੈਰੀਟੇਜ ਸੱਭਿਆਚਾਰਕ ਫਾਊਂਡੇਸ਼ਨ ਬਠਿੰਡਾ ਵੱਲੋਂ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਪੰਜਾਬ ਦੇ ਆਜ਼ਾਦੀ ਘੁਲਾਟੀਆਂ ਨੂੰ। ਇੱਧਰ ਵੀ ਪੰਜਾਬੀ ਕਲਚਰ ਦੀ ਝਲਕ ਹੈ, ਜਿਹੜਾ ਚਰਖੇ ਤੇ ਪੂਣੀਆਂ ਕੁੱਟਦੀਆਂ ਨੇ। ਤੇ ਇੱਧਰ ਗਿੱਧਾ ਦਿਖਾਉਂਦੇ ਆ।
ਮਾਹੀ ਤਾਂ ਮੇਰਾ ਪੱਗਾਂ ਦਾ ਸ਼ੌਂਕੀ, ਮਾਹੀ ਤਾਂ ਮੇਰਾ ਪੱਗਾਂ ਦਾ ਸ਼ੌਂਕੀ, ਮਾਹੀ ਤਾਂ ਮੇਰਾ ਪੱਗਾਂ ਦਾ ਸ਼ੌਂਕੀ। ਜਦੋਂ ਵੀ ਬੰਨ੍ਹੇ ਪੱਗ ਲਾਲ ਬੰਨ੍ਹਦਾ, ਨੀ ਜਦੋਂ ਵੀ ਬੰਨ੍ਹੇ ਪੱਗ ਲਾਲ ਬੰਨ੍ਹਦਾ। ਨੀ ਸੱਸ ਨਿੱਤ ਲੜਦੀ, ਨੀ ਸਿਖਾਇਆ
ਐਕਸ਼ਨ ਖੜ ਗਿਆ। ਚਲੋ ਜੀ, ਇਹ ਸੀ ਗਿੱਧਾ, ਮਗਰ ਜਾ ਕੇ ਦਿਖਾਉਂਦੇ ਆ। ਕਰਨ, ਉਹ ਪਿੱਛੇ ਤੱਕ ਹੈ। ਆ ਜਾ। ਇਹ ਹੈ ਜੀ ਸਰਕਾਰੀ ਮਿਡਲ ਸਕੂਲ ਧੋਬੀਆਣਾ। ਤੇ ਕਾਹਦੀ ਦਿਖਾ ਰਹੇ ਹੋ ਤੁਸੀਂ? ਕੀ ਦਿਖਾ ਰਹੇ ਹੋ?
ਹਾਂਜੀ।
ਕੀ ਬਣੇ ਹੋ ਤੁਸੀਂ? ਕੀ ਦਿਖਾ ਰਹੇ ਹੋ ਬਾਈ?
ਅਸੀਂ ਆਹ ਬਾਈ ਜੀ ਭਗਤ ਸਿੰਘ ਆ ਜੀ।
ਅੱਛਾ, ਸ਼ਹੀਦ ਭਗਤ ਸਿੰਘ, ਬਹੁਤ ਵਧੀਆ, ਬਹੁਤ ਵਧੀਆ।
ਸਹੀ ਹੋਇਆ, ਸਹੀ ਹੋਇਆ।
ਭਗਤ ਸਿੰਘ ਵਰਗੇ ਬਣਿਓ ਜਗਾ, ਬਹਾਦਰ, ਭਗਤ ਸਿੰਘ ਵਰਗੇ ਬਹਾਦਰ ਬਣਿਓ ਜਗਾ, ਬਹਾਦਰ। ਰਾਜਗੁਰੂ।
ਰਾਜਗੁਰੂ ਜੀ।
ਰਾਜਗੁਰੂ ਕਿੱਥੇ ਹੈ?
ਰਾਜਗੁਰੂ ਆ ਰਿਹਾ ਜੀ। ਅੱਛਾ। ਟੋਪੀ ਨਹੀਂ ਪਾਈ ਇਹਨੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਚੱਲਦਾ ਜੀ।
ਕਿਹੜਾ ਸਕੂਲ ਹੈ ਇਹ? ਸਰਕਾਰੀ ਮਿਡਲ ਸਕੂਲ ਧੋਬੀਆਣਾ ਦੇ ਬੱਚੇ ਆ ਇਹ। ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਜੀ ਦੀਆਂ ਇਹ ਝਲਕੀਆਂ ਦਿਖਾਉਂਦੇ ਆ, ਮੈਸੇਜ ਦਿੰਦੇ ਆ। ਬਹੁਤ ਵਧੀਆ। ਇਨਕਲਾਬ ਜਿੰਦਾਬਾਦ। ਚਲੋ ਜੀ, ਆਹ ਕੁੜੀਆਂ ਕਿਹੜੇ ਸਕੂਲ ਦੀਆਂ, ਪਤਾ ਨਹੀਂ ਕਿਹੜੇ ਸਕੂਲ ਦੀਆਂ, ਲਿਖਿਆ ਨਹੀਂ, ਪਰਲੇ ਪਾਸੇ ਬੈਨਰ ਲੱਗਿਆ ਹੋਊ। ਕਿਹੜੇ ਸਕੂਲ ਦੀਆਂ ਬੇਟਾ? ਕਿਹੜਾ ਸਕੂਲ? ਗੁਰੂ ਨਾਨਕ ਸਕੂਲ। ਠੀਕ ਹੈ, ਠੀਕ ਹੈ, ਇਹ ਗੁਰੂ ਨਾਨਕ ਸਕੂਲ ਦੀਆਂ ਕੁੜੀਆਂ ਨੇ। ਤੇ
ਆ ਕੀ ਵਾਲਾ?
ਹੋਰ ਕੀ ਵਾਲਾ? ਠੀਕ ਆ। ਇਹ ਰੱਥ ਬੜਾ ਸੋਹਣਾ ਸੀ।
ਦੁਬਾਰਾ ਕਰੀ, ਮੇਰਾ ਵਾਲੀ ਮੋਟੀ ਜਿਹੀ।
ਅੱਛਾ।
ਨਹੀਂ, ਸਹੀ ਨਹੀਂ ਆਈ।
ਲਓ ਜੀ, ਫੋਟੋ ਕਰ ਦਿੰਦੇ ਹਾਂ।
ਉੱਪਰ ਵਾਲਿਆਂ ਦੀ ਵੀ।
ਹਾਂ, ਨਾਲ ਹੀ ਹੋ ਗਈ, ਨਾਲ ਹੀ। ਵਾਈਡ ਐਂਗਲ ਬਹੁਤ ਤੁਹਾਡਾ ਹੈਗਾ। ਆਹ ਦੇਖ ਲਓ।
ਇਹ ਸਾਰੇ ਜਿਹੜੀਆਂ ਵੀ ਝਲਕੀਆਂ ਨੇ, ਝਾਕੀਆਂ ਨੇ, ਇਹ ਜਾ ਕੇ ਵਿਰਾਸਤੀ ਮੇਲੇ ਦੇ ਵਿੱਚ ਅੱਡ ਅੱਡ ਜਗ੍ਹਾ ਬਣੀ ਹੋਈ ਹੈ, ਉੱਥੇ ਜਾ ਕੇ ਇਹ ਬਾਬੇ ਨੇ, ਇਹ ਪੁੱਛਾਗੜ੍ਹ ਬਾਬੇ ਆ, ਚੱਬਗੜ੍ਹ ਬਾਬੇ। ਇਹ ਬਾਬੇ ਚੱਬਗੜ੍ਹ, ਉਹਨਾਂ ਦੀ ਵੀ ਇੱਕ ਵਧੀਆ ਪੇਸ਼ਕਸ਼ ਹੁੰਦੀ ਹੈ ਇਸ ਮੇਲੇ ਦੇ ਵਿੱਚ। ਇਹ ਹੈਗਾ ਮਾਤਾ ਸੁੰਦਰੀ ਪਬਲਿਕ ਸਕੂਲ ਕੋਟ ਸ਼ਮੀਰ। ਆਹ ਦੇਖੋ, ਗੁਰਸਿੱਖੀ ਦਾ ਮੈਸੇਜ ਦਿੰਦੇ ਆ ਬੱਚੇ। ਦੇਖੋ ਕਿੰਨੇ ਸੋਹਣੇ ਲੱਗਦੇ ਆ, ਬਾਣੇ ਦੇ ਵਿੱਚ ਬਹੁਤ ਸੋਹਣੇ ਲੱਗਦੇ ਦੇਖੋ ਬੱਚੇ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇਹ ਸ਼੍ਰੀ ਗੁਰੂ ਨਾਨਕ ਦੇਵ ਖਾਲਸਾ ਗਰਲ ਕਾਲਜ ਹੈ। ਇਹ ਪੰਜਾਬੀ ਵਿਰਸੇ ਦਾ ਇਹ ਵੀ ਮੈਸੇਜ ਹੈ। ਐਂਡ ਤੱਕ ਦਿਖਾਉਂਦੇ ਹਾਂ ਤੁਹਾਨੂੰ ਸਾਰਾ। ਆਹ ਰਥ ਹੈ ਜੀ, ਬਹੁਤ ਸੋਹਣਾ। ਵੋਇਸ ਮਨਪ੍ਰੀਤ ਸਿੰਘ, ਠੀਕ ਹੈ। ਕੋਈ ਆਪਣੇ ਕਦੋਂ, ਕਿਹੜੇ ਸੀਜ਼ਨ 'ਚ ਹੋਏ ਸੀ ਇਹ?
ਜੀ, 10 ਸੀਜ਼ਨ 'ਚ ਹੋਏ ਸੀ।
ਕਿਆ ਸੀਜ਼ਨ? ਠੀਕ ਹੈ, ਠੀਕ ਹੈ, ਚਲੋ ਬਹੁਤ ਵਧੀਆ। ਮਨਪ੍ਰੀਤ ਸਿੰਘ ਮਣੀ। ਹਾਂ, ਇਹ ਵੀ ਜ਼ਿਆਦਾਤਰ ਪੰਜਾਬੀ ਵਿਰਸੇ ਦੇ ਲਈ ਸਾਂਭ ਸੰਭਾਲਣ ਦੇ ਲਈ ਇੱਕ ਮੇਲੇ ਦੀ ਜਿਹੜੀਆਂ ਜ਼ਿਆਦਾ ਝਲਕੀਆਂ ਨੇ, ਪੰਜਾਬੀ ਵਿਰਸੇ ਨੂੰ ਹੀ ਪ੍ਰਮੋਟ ਕਰਦੀਆਂ ਨੇ, ਕਿਉਂਕਿ ਜਿਹੜਾ ਆਪਾਂ ਵੈਸਟਰਨ ਕਲਚਰ ਆ ਗਿਆ, ਹੁਣ ਉਹਦੇ ਵਿੱਚ ਪੈ ਕੇ ਆਪਣੀ ਜਿਹੜੀ ਨਵੀਂ ਪੀੜ੍ਹੀ ਹੈ ਉਹ ਪੰਜਾਬੀ ਵਿਰਸੇ ਨੂੰ ਭੁੱਲ ਗਈ। ਤਾਂ ਜਿਹੜਾ ਮੇਲਾ ਹੈਗਾ ਇਹ ਪੰਜਾਬੀ ਵਿਰਸੇ ਨੂੰ ਸਾਂਭਣ ਦੇ ਲਈ ਸਾਡੇ ਇੱਕ ਪਿੰਡ ਬਣਾਇਆ ਹੋਇਆ ਹੈ। ਪੁਰਾਣੇ ਸਾਡੇ ਪੰਜਾਬੀ ਜਿਹੜੇ ਪਿੰਡ ਹੁੰਦੇ ਸੀ ਪੁਰਾਣੇ ਪੰਜਾਬ ਦੇ ਵਿੱਚ, ਮਿੱਟੀ ਦੇ ਬਣੇ ਹੋਏ, ਉਸ ਤਰ੍ਹਾਂ ਦਾ ਇੱਕ ਪਿੰਡ ਬਣਾਇਆ ਹੋਇਆ ਬਠਿੰਡਾ ਦੇ ਖੇਡ ਸਟੇਡੀਅਮ ਦੇ ਪਿੱਛੇ। ਉਹਦੇ ਵਿੱਚ ਇਹ ਜਿਹੜਾ ਮੇਲਾ ਹਰ ਸਾਲ ਲੱਗਦਾ, 18ਵਾਂ ਵਿਰਾਸਤੀ ਮੇਲਾ ਹੈ ਤੇ ਵੱਖ-ਵੱਖ ਕਲਾਕਾਰ ਆਉਂਦੇ ਆ ਇਹਦੇ ਵਿੱਚ ਤੇ ਸਾਰੇ ਹੀ ਜਿਹੜੇ ਸਕੂਲ ਹੈਗੇ ਬਠਿੰਡੇ ਦੇ, ਸਰਕਾਰੀ ਤੇ ਬਹੁਤੇ ਪ੍ਰਾਈਵੇਟ ਵੀ ਇਹਦੇ ਵਿੱਚ ਸ਼ਾਮਲ ਹੁੰਦੇ ਆ ਤੇ ਇੱਕ ਵਧੀਆ ਬਹੁਤ ਸੋਹਣਾ ਇਹ ਮੇਲਾ ਹੁੰਦਾ ਹੈ। ਤੇ ਤੁਹਾਨੂੰ ਦਿਖਾਵਾਂਗੇ ਮੇਲਾ ਵੀ। ਕੀ ਹਾਲ ਆ? ਲਓ ਜੀ, ਬਾਬੇ ਚੱਬਗੜ੍ਹ।
ਮੇਲਾ ਦੇਖ ਕੇ ਪੁਰਾਣੇ ਪੰਜਾਬ ਦੀ ਯਾਦ ਆ ਜਾਂਦੀ ਹੈ, ਜਿਹੜਾ ਪੁਰਾਣਾ ਪੰਜਾਬ ਸਾਡਾ ਹੁੰਦਾ ਸੀ। ਇਹੀ ਮਕਸਦ ਹੈ ਇਸ ਮੇਲੇ ਦਾ ਕਿ ਜਿਹੜਾ ਸਾਡਾ ਇਹ ਜੀ ਗੁਰਮੇਲ ਸਿੰਘ ਮਹਿਤਾ ਜੀ, ਇਹ ਬਠਿੰਡਾ ਦੇ ਫਿਲਹਾਲ ਹਾਜੀ ਰਤਨ ਜਿਹੜਾ ਗੁਰਦੁਆਰਾ ਸਾਹਿਬ ਹੈ, ਉੱਥੋਂ ਸ਼ੁਰੂ ਹੋਇਆ ਹੈ ਵਿਰਾਸਤੀ ਜਲੂਸ ਇਹ। ਇਹ ਜਾ ਕੇ ਬਠਿੰਡਾ ਦੇ ਵੱਖ-ਵੱਖ ਬਾਜ਼ਾਰਾਂ 'ਚ ਜਾਂਦੇ ਹੋਏ ਬਠਿੰਡਾ ਜਿਹੜਾ ਖੇਡ ਸਟੇਡੀਅਮ ਹੈ, ਉੱਥੇ ਜਾ ਕੇ ਅੰਦਰ ਇੱਕ ਪਿੰਡ ਬਣਾਇਆ ਹੋਇਆ ਖੇਡ ਸਟੇਡੀਅਮ ਦੇ ਪਿੱਛੇ, ਵਿਰਾਸਤੀ ਪਿੰਡ, ਉੱਥੇ ਜਾ ਕੇ ਖਤਮ ਹੋਣਾ। ਤੇ ਉੱਥੇ ਜਿਹੜਾ ਜੇ ਮੇਲਾ ਹੈ ਅੱਜ ਤੋਂ ਸ਼ੁਰੂ ਹੈ ਤੇ ਉੱਥੇ ਆ ਕੇ ਲੈ ਸਕਦੇ ਹੋ ਮੇਲੇ ਦਾ ਆਨੰਦ। ਮੋਹਰਾਂ ਵਾਲੇ। ਠੀਕ ਹੈ ਜੀ, ਜੁੜੇ ਰਹੋ ਤੁਹਾਡੇ ਚੈਨਲ Panj Pani Tv ਦੇ ਨਾਲ। ਜੈ ਹਿੰਦ, ਜੈ ਭਾਰਤ, ਜੈ ਪੰਜਾਬ।